ਕਿ ਆਮ ਆਦਮੀ ਪਾਰਟੀ ਨੇ ਵਾਅਦੇ ਕੀਤੇ ਸੀ, ਪੂਰੇ ਨਹੀਂ ਹੋ ਸਕੇ, ਪਰ ਅੱਜ ਲੋਕ ਚਾਹੁੰਦੇ ਨੇ ਵੋਟ ਕਿਹਨੂੰ ਪਾਉਣੀ ਹੈ, ਇਹ ਪਵਾਉਣ ਵਾਲੇ ਤਕੜੇ ਹੋਣੇ ਚਾਹੀਦੇ ਨੇ। ਪਰ ਜੋ ਇਸ ਟਾਈਮ ਕਾਂਗਰਸ ਦੇ ਵਿੱਚ ਹਾਲਾਤ ਬਣੇ ਹੋਏ ਨੇ, ਮੁੱਖ ਮੰਤਰੀਆਂ ਦੀ ਜਿਹੜੀ ਲੜਾਈ ਹੋ ਰਹੀ ਹੈ ਵੀ ਮੈਂ ਮੁੱਖ ਮੰਤਰੀ ਬਣਨਾ, ਮੈਂ ਬਣਨਾ, ਉਹ ਸਾਥੀਓ, ਜੇ ਕੋਈ ਐਮਐਲਏ ਆਪਣੇ ਜਿੱਤਣਗੇ ਤਾਂ ਹੀ ਮੁੱਖ ਮੰਤਰੀ ਬਣੋਗੇ। ਜ਼ਿਲ੍ਹੇ ਲੁਧਿਆਣੇ ਦੇ ਵਿੱਚ ਗੁੱਟਬੰਦੀ ਇੰਨੀ ਸਿਰੇ ਚੜੀ ਹੋਈ ਹੈ ਤੇ ਲੁਧਿਆਣਾ ਜ਼ਿਲ੍ਹਾ ਬਿਲਕੁਲ ਡੈੱਡ ਪਿਆ। ਇਸ ਕਰਕੇ ਸਾਨੂੰ ਇਹ ਜ਼ਰੂਰਤ ਪਈ ਮੀਟਿੰਗਾਂ ਦੀ। ਹੋਰ ਵੀ ਵੱਡੀਆਂ ਵੱਡੀਆਂ ਮੀਟਿੰਗਾਂ ਅਸੀਂ ਕਰਾਂਗੇ। ਜਿੰਨੇ ਕਾਂਗਰਸੀ ਵਰਕਰ, ਪੁਰਾਣੇ ਵਰਕਰ ਬੈਠੇ ਹੋਏ ਨੇ ਘਰਾਂ 'ਚ, ਉਹਨਾਂ ਨੂੰ ਕੱਢ ਕੇ ਲਾਮਬੰਦ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ, ਜਿਸ ਦੇ ਨਾਲ ਆਪਣੀ ਪੰਜਾਬ ਦੀ ਔਰ ਲੁਧਿਆਣੇ ਦੀ ਖਾਸ ਕਰਕੇ ਕਾਂਗਰਸ ਮਜ਼ਬੂਤ ਹੋ ਸਕੇ। ਕਿਉਂਕਿ ਸਾਥੀਓ, ਤੁਸੀਂ ਦੇਖਦੇ ਹੀ ਹੋ ਕਿ ਜਿਵੇਂ ਹੁਣ ਇਲੈਕਸ਼ਨਾਂ ਹੋਈਆਂ ਪਿੱਛੇ, ਆਸ਼ੂ ਜੀ ਇੱਥੋਂ ਕੁਝ ਵੋਟਾਂ ਤੇ ਹਾਰ ਗਏ, ਪਰ ਉਹ ਆਪਣੀ ਧੜੇਬੰਦੀ ਕਰਕੇ ਹੀ। ਮੈਂ ਇੱਕ ਅਪੀਲ ਕਰਦਾ ਇੰਡੀਆ ਦੇ ਪ੍ਰਧਾਨ ਅੱਗੇ, ਸਾਡੇ ਰਹਿਨੁਮਾ ਖੜਗੇ ਸਾਹਿਬ, ਉਹਨਾਂ ਦੇ ਰਹਿਨੁਮਾਈ ਹੇਠ ਵੀ ਮੈਂ ਬੇਨਤੀ ਕਰਦਾ ਕਾਂਗਰਸ ਅੱਗੇ, ਰਾਹੁਲ ਗਾਂਧੀ ਜੀ ਅੱਗੇ ਵੀ ਇਹ ਜਿਹੜੀ ਧੜੇਬੰਦੀ ਇਹਨੂੰ ਇੱਕ ਪਲੇਟਫਾਰਮ ਤੇ ਲਿਆਓ, ਨਾ ਕਿ ਰੋਜ਼ ਕੋਈ ਨਾ ਕੋਈ ਇੱਕ ਦੂਸਰੀ ਬਾਰੇ ਡੰਡਾ ਖੜਕਾਉਂਦਾ ਰਹਿੰਦਾ। ਸਾਰਿਆਂ ਨੂੰ ਇਕੱਠਾ ਕਰਕੇ ਇੱਕ ਮੁੱਠ ਹੋਣ ਤੇ ਮਜ਼ਬੂਤ ਪੰਜਾਬ ਦੇ ਵਿੱਚ ਕੀਤਾ ਜਾਵੇ ਸਾਰਿਆਂ ਨੂੰ, ਤਾਂ ਆਉਣ ਵਾਲੀ ਆਪਣੀ ਸਰਕਾਰ ਬਣੇਗੀ। ਇਹ ਨਾ ਹੋਵੇ ਕਿ ਹਰਿਆਣੇ ਵਾਂਗੂ ਮੁੱਖ ਮੰਤਰੀਆਂ ਦੀ ਪਹਿਲੀ ਦੌੜ ਲੱਗੀ ਹੋਈ ਹੈ ਤੇ ਕਾਂਗਰਸ ਜਿਹੜੀ ਹੈ ਠੁੱਸ ਹੋ ਕੇ ਰਹਿ ਜਾਵੇ। ਇਹ ਮੇਰੀ ਬੇਨਤੀ ਹੈ ਹਾਈ ਕਮਾਨ ਅੱਗੇ ਵੀ ਲੁਧਿਆਣਾ ਸਾਡਾ ਜਿਹੜਾ ਬਿਲਕੁਲ ਜ਼ੀਰੋ ਹੋਇਆ ਪਿਆ, ਇਸ ਨੂੰ ਤਕੜਾ ਕਰੋ ਔਰ ਪੰਜਾਬ ਨੂੰ ਖਾਸ ਕਰਕੇ ਤਕੜਾ ਕਰੋ, ਜਿਸ ਕਰਕੇ ਪੰਜਾਬ ਦੇ ਵਿੱਚ ਆਉਣ ਵਾਲੀ ਸਰਕਾਰ ਜਿਹੜੀ ਹੈ ਉਹ ਕਾਂਗਰਸ ਦੀ ਹੋਵੇ। ਤੇ ਮੈਂ ਸਾਰੇ ਹੀ ਜਿੰਨੇ ਵਰਕਰ ਸਾਹਿਬਾਨ ਆਏ ਨੇ, ਤੁਸੀਂ ਦੇਖ ਹੀ ਲਿਓ ਵੀਡੀਓ ਦੇ ਵਿੱਚ ਔਰ ਅਖਬਾਰਾਂ ਦੇ ਵਿੱਚ ਵੀ ਆਊਗਾ, ਸੰਜੇ ਪ੍ਰਧਾਨ ਜੀ, ਆਪਣੇ ਰਾਧੇ ਸਵੀਟ ਜੀ, ਰੈਮੀ ਜੀ ਔਰ ਆਪਣੇ ਸੰਨੀ ਜੀ, ਮਾਸਕੋ ਸਾਹਿਬ, ਸਾਰੇ ਸ਼ਰਮਾ ਜੀ, ਸਾਡੇ ਤਰਸੇਮ ਤਰਸੇਮ ਸਿੰਘ ਜੀ, ਸਵਰਨ ਸਿੰਘ ਜੀ ਔਰ ਇਕਬਾਲ ਸਿੰਘ ਜੀ, ਹੋਰ ਸਾਰੇ ਸਾਥੀ ਨੇ, ਬੱਬੂ ਜੀ ਆਏ ਨੇ ਖਾਸ ਕਰਕੇ ਖੜਬੰਦਾ ਜੀ ਔਰ ਆਪਣੇ ਰਾਜੂ ਜੀ ਔਰ ਜਿੰਨੇ ਵੀ ਸਾਥੀ ਹੋਏ ਨੇ, ਸਾਰਿਆਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਔਰ ਬੇਨਤੀ ਕਰਦਾ ਕਿ ਇਦਾਂ ਹੀ ਆਪਣੀ ਪਾਰਟੀ ਵਾਸਤੇ ਜੇ ਹੁਣ ਤੋਂ ਹੀ ਆਪਾਂ ਲਾਮਬੰਦ ਹੋਵਾਂਗੇ ਤੇ ਤਾਂ ਹੀ ਆਉਣ ਵਾਲੀਆਂ ਇਲੈਕਸ਼ਨਾਂ ਜਿਹੜੀਆਂ ਨੇ ਉਹ ਆਪਣੀਆਂ ਜਿੱਤੀਆਂ ਜਾ ਸਕਦੀਆਂ ਨੇ। ਤੇ ਦੁਬਾਰਾ ਮੈਂ ਅਪੀਲ ਕਰਦਾ ਹਾਈ ਕਮਾਨ ਅੱਗੇ ਵੀ ਤੁਸੀਂ ਮਿਹਰਬਾਨੀ ਕਰਕੇ ਇਹਨਾਂ ਨੂੰ ਸਾਰਿਆਂ ਨੂੰ ਉੱਥੇ ਬੁਲਾਓ ਜਾਂ ਇੱਥੇ ਕੋਈ ਇੰਚਾਰਜ ਲਾ ਕੇ ਜਿਹੜਾ ਇਹਨਾਂ ਨੂੰ ਸਾਰਿਆਂ ਨੂੰ ਇੱਕ ਮੁੱਠ ਕਰ ਸਕੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜਿਹੜੀ ਮੀਟਿੰਗ ਕੀਤੀ ਗਈ ਹੈ, ਕਿਉਂਕਿ ਦੋ ਹਜ਼ਾਰ ਸਤਾਈ ਦੀਆਂ ਜਿਹੜੀਆਂ ਵਿਧਾਨ ਸਭਾ ਇਲੈਕਸ਼ਨ ਆ ਰਹੀਆਂ ਨੇ, ਉਹਦੇ ਸਬੰਧ ਵਿੱਚ ਜਿੰਨੇ ਵੀ ਕਾਂਗਰਸੀ, ਪੁਰਾਣੇ ਕਾਂਗਰਸੀ ਜਿਹੜੇ ਘਰਾਂ 'ਚ ਬੈਠੇ ਹੋਏ ਸੀ, ਉਹਨਾਂ ਨੂੰ ਲਾਮਬੰਦ ਕਰਨ ਲਈ ਉਹਨਾਂ ਨੂੰ ਬੁਲਾ ਕੇ ਤੇ ਉਹਦੇ ਨਾਲ ਟੀ ਪਾਰਟੀ ਹੋਈ ਹੈ। ਉਸ ਤੋਂ ਬਾਅਦ ਸਾਰਿਆਂ ਦੇ ਵਿਚਾਰ ਸੁਣੇ ਨੇ ਤੇ ਸਾਰਿਆਂ ਨੇ ਇਹ ਕਿਹਾ ਕਿ ਤੁਸੀਂ ਤਕੜੇ ਹੋ ਕੇ ਅੱਗੇ ਲੱਗ ਕੇ ਕੰਮ ਕਰੋ, ਕਿਉਂਕਿ ਲੁਧਿਆਣੇ ਦਾ ਜਿਹੜਾ ਹਾਲ ਹੈ ਬਹੁਤ ਬੁਰਾ ਹਾਲ ਹੈ। ਇੱਥੇ ਦਫ਼ਤਰ ਵੀ ਹੈ ਨਹੀਂ, ਦਫ਼ਤਰ ਵੀ ਜਿਹੜਾ ਹੈਗਾ ਉਹ ਵੀ ਰੌਲੇ ਰੱਪੇ ਦੇ ਵਿੱਚ ਹੀ ਪਿਆ, ਟੁੱਟਿਆ ਪਿਆ, ਬੰਦ ਪਿਆ। ਉਸ ਤੋਂ ਬਾਅਦ ਜ਼ਿਲ੍ਹੇ ਦੇ ਵਿੱਚ ਜੋ ਧੜੇਬੰਦੀ ਉੱਭਰ ਕੇ ਅੱਗੇ ਆ ਰਹੀ ਹੈ, ਉਹ ਬਹੁਤ ਬੁਰਾ ਹਾਲ ਹੈ ਲੁਧਿਆਣੇ ਦਾ। ਲੁਧਿਆਣੇ ਦਾ ਕੀ, ਪੰਜਾਬ ਦਾ ਹੀ। ਇਸ ਟਾਈਮ ਦਾ ਹਰ ਬੰਦਾ ਕਹਿ ਰਿਹਾ ਕਿ ਮੈਂ ਮੁੱਖ ਮੰਤਰੀ ਬਣਨਾ ਹੈ। ਸਾਥੀਓ, ਮੁੱਖ ਮੰਤਰੀ ਤਾਂ ਬਣਿਆ ਜਾਊਗਾ ਜੇ ਆਪਣੇ ਐਮ ਐਲ ਏ ਜਿੱਤ ਕੇ ਆਉਣਗੇ। ਤਾਂ ਐਮ ਐਲ ਏ ਜਿਤਾਉਣ ਵਾਸਤੇ ਆਪਾਂ ਨੂੰ ਵਰਕਰਾਂ ਕੋਲ ਜਾਣਾ ਪੈਣਾ, ਨਾ ਕਿ ਉਹ ਉਹ ਜਿਹੜੇ ਫਿਲਮੀ ਐਕਟਰ ਨੇ ਉਹਨਾਂ ਕੋਲ ਜਾਣਾ ਪੈਣਾ। ਇਸ ਕਰਕੇ ਆਪਾਂ ਨੂੰ ਥੱਲੇ ਗਰੋਸ ਲੈਵਲ 'ਤੇ ਜਾ ਕੇ ਤੇ ਆਪਾਂ ਨੂੰ ਵਰਕਰਾਂ ਨੂੰ ਤਕੜਾ ਕਰਨਾ ਪਊਗਾ। ਵਰਕਰ ਵੋਟ ਪਾਣੀ ਚਾਹੁੰਦਾ, ਨਾਲ ਤੁਰਨਾ ਚਾਹੁੰਦਾ, ਉਹਨਾਂ ਨੂੰ ਤੋਰਨ ਵਾਲਾ ਕੋਈ ਨਾ ਕੋਈ ਆਦਮੀ ਚਾਹੀਦਾ, ਕਿ ਨਾ ਕਿ ਆਪਣੀ ਧੜੇਬੰਦੀ ਕਰਕੇ ਆਪਣੇ ਦਫ਼ਤਰਾਂ ਦੇ ਵਿੱਚੋਂ ਪਾਰਟੀ ਦੇ ਚਲਾਈ ਜਾਂਦੇ ਆਪਾਂ ਦਫ਼ਤਰ। ਇਹ ਸਾਰਾ ਦੇਖਦਿਆਂ ਕੋਈ ਇੱਦਾਂ ਦਾ ਦਫ਼ਤਰ ਹੋਣਾ ਚਾਹੀਦਾ ਹਰ ਜ਼ਿਲ੍ਹੇ ਦੇ ਵਿੱਚ ਜਿੱਥੇ ਸਾਰੇ ਕਾਂਗਰਸੀ ਇਕੱਠੇ ਹੋ ਸਕਣ। ਇਹ ਨਹੀਂ ਹੈਗਾ ਵੀ ਇੱਕ ਆਦਮੀ ਦਾ ਆਪਣਾ ਦਫ਼ਤਰ ਹੈਗਾ, ਮੈਂ ਆਪਣੇ ਦਫ਼ਤਰ 'ਚੋਂ ਮੈਂ ਕਹਾਂ ਕਿ ਇਹ ਕਾਂਗਰਸ ਦਾ ਦਫ਼ਤਰ ਹੈ, ਇੱਦਾਂ ਨਹੀਂ ਹੁੰਦਾ। ਸੋ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਪਊਗਾ। ਪੰਜਾਬ ਦਾ ਵੀ ਢਾਂਚਾ ਜਿਹੜਾ ਸਹੀ ਕਰਨਾ ਪਊਗਾ ਔਰ ਜਿਹੜਾ ਜ਼ਿਲ੍ਹੇ ਦਾ ਵੀ ਹੈ। ਮੈਂ ਪੰਜਾਬ ਦਾ ਜਨਰਲ ਸੈਕਟਰੀ ਵੀ ਰਿਹਾ, ਮੈਂ ਆਪਣੇ ਜ਼ਿਲ੍ਹੇ ਤੋਂ ਲੈ ਕੇ ਯੂਥ ਕਾਂਗਰਸ ਤੋਂ ਲੈ ਕੇ, ਅਤੇ ਜਦ ਕਿ ਸਾਨੂੰ ਮੀਟਿੰਗਾਂ 'ਚ ਨਹੀਂ ਬੁਲਾਇਆ ਜਾ ਰਿਹਾ, ਨਾ ਪੰਜਾਬ 'ਚ ਬੁਲਾਇਆ ਜਾ ਰਿਹਾ, ਨਾ ਜ਼ਿਲ੍ਹੇ 'ਚ ਬੁਲਾਇਆ ਜਾ ਰਿਹਾ। ਪਤਾ ਨਹੀਂ ਕੀ ਇਹਨਾਂ ਨੂੰ ਖਤਰਾ ਲੋਕਾਂ ਨੂੰ ਸਾਡੇ ਤੋਂ ਵੀ।
ਪਰ ਗੱਲ ਕਰੀਏ ਕਾਂਗਰਸ ਦੇ ਵਿੱਚ ਤਾਂ ਬੜੇ ਲੰਮੇ ਸਮੇਂ ਤੋਂ ਤੁਸੀਂ ਸੇਵਾ ਨਿਭਾ ਰਹੇ ਹੋ, ਮਨੀਸ਼ ਤਿਵਾੜੀ ਜੀ ਰਹੇ ਨੇ ਉਦੋਂ।
ਯਾਰ, ਮਨੀਸ਼ ਤਿਵਾੜੀ ਜੀ ਵੀ ਅਸੀਂ ਉਹਨਾਂ ਦੇ ਨਾਲ ਵੀ ਕੰਮ ਕਰ ਰਹੇ ਹਾਂ, ਹੁਣ ਵੀ ਉਹਨਾਂ ਦੇ ਨਾਲ ਖੜ੍ਹੇ ਹਾਂ। ਇਹ ਨਹੀਂ ਹੈ ਮਨਿੰਦਰਜੀਤ ਸਿੰਘ ਬਿੱਟੇ ਨਾਲ ਜਦੋਂ ਫੁੱਲ ਜ਼ੋਰਾਂ 'ਤੇ ਹਾਲਾਤ ਪੰਜਾਬ ਦੇ ਖਰਾਬ ਸੀ, ਉਦੋਂ ਵੀ ਸਾਡੇ ਵੀ ਚਾਰ ਰਿਸ਼ਤੇਦਾਰ ਮਾਰੇ ਗਏ ਉਹਦੇ ਵਿੱਚ, ਸ਼ਹੀਦ ਹੋਏ। ਸੋ ਅਸੀਂ ਉਦੋਂ ਦੇ ਨਾਲ ਜੁੜੇ ਹੋਏ ਹਾਂ, ਅੱਜ ਦੇ ਨਵੇਂ ਨਹੀਂ। ਮਨਿੰਦਰਜੀਤ ਸਿੰਘ ਬਿੱਟੇ ਨੂੰ ਸਾਡੇ ਬਾਰੇ ਪੁੱਛ ਕੇ ਦੇਖ ਲਿਓ। ਔਰ ਅਸੀਂ ਉਹਨਾਂ ਦੇ ਨਾਲ ਵੀ ਅਸੀਂ ਡਟ ਕੇ ਸਾਥ ਦਿੱਤਾ ਔਰ ਅੱਜ ਵੀ ਉਹਨਾਂ ਦੇ ਨਾਲ ਆ ਅਸੀਂ। ਅਸੀਂ ਛੱਡੀ ਨਹੀਂ, ਕਾਂਗਰਸ ਨਹੀਂ ਛੱਡੀ। ਇਹਦਾ ਗਰੁੱਪਬਾਜੀ ਬਣਾ ਲੈਂਦੇ ਨੇ ਜੀ, ਇਹ ਜੀ ਬਿੱਟੇ ਦਾ ਬੰਦਾ ਹੈ ਜੀ, ਇਹ ਮਨੀਸ਼ ਤਿਵਾੜੀ ਜੀ ਦਾ ਬੰਦਾ ਹੈ ਜੀ, ਇਹ ਫਲਾਣੇ ਦਾ ਬੰਦਾ ਹੈ। ਇਸ ਕਰਕੇ ਗੱਲਾਂ ਨੂੰ ਛੱਡੋ, ਕਾਂਗਰਸ ਨੂੰ ਮਜ਼ਬੂਤ ਕਰੋ, ਨਾ ਕਿ ਆਪਾਂ ਆਪਣੀ ਲੜਾਈ ਪੜ੍ਹਾਈ ਲਈ, ਆਪਣੀਆਂ ਸੀਟਾਂ ਲਈ। ਸਾਨੂੰ ਨਹੀਂ ਮਿਲੀ ਐਮ ਐਲ ਏ ਦੀ ਇਲੈਕਸ਼ਨ, ਅਸੀਂ ਕਾਂਗਰਸ 'ਚ ਹੀ ਰਹੇ ਹਾਂ। ਦੋ ਵਾਰੀ ਨਹੀਂ ਟਿਕਟ ਮਿਲੀ ਸਾਨੂੰ, ਤੇਰਾਂ 'ਚ ਨਹੀਂ ਮਿਲੀ, ਆਪਣੇ ਸਤਾਰਾਂ 'ਚ ਨਹੀਂ ਮਿਲੀ, ਬਾਈ 'ਚ ਨਹੀਂ ਮਿਲੀ, ਤੇ ਅਸੀਂ ਕਾਂਗਰਸ ਛੱਡਤੀ ਆ। ਰਾਜਾ ਵੜਿੰਗ ਸਾਹਿਬ ਸਾਡੇ ਇੱਥੇ ਆ ਕੇ ਗਏ, ਬੋਲ ਕੇ ਗਏ, ਭਲਵਾਨ ਜੀ ਜੋ ਤੁਹਾਡਾ ਉਹਦੇ ਮੁਤਾਬਕ ਅਸੀਂ ਕਰਾਂਗੇ। ਹੁਣ ਕੀ ਹੋਇਆ, ਡਰ ਲੱਗਦਾ ਉਹਨਾਂ ਨੂੰ? ਪਹਿਲਾਂ ਦਸ ਸਾਲ ਬਿੱਟੂ ਡਰਦਾ ਰਿਹਾ, ਭਲਵਾਨ ਦੇ ਘਰ ਨਹੀਂ ਜਾਣਾ, ਹੁਣ ਉਹਨੂੰ ਵੀ ਡਰ ਲੱਗਣ ਲੱਗ ਗਿਆ। ਇਸ ਕਰਕੇ ਸਾਥੀਓ, ਜੇ ਆਪਾਂ ਨੂੰ ਤਕੜਾ ਕਰਨਾ ਪਊ, ਸਾਰੇ ਵਰਕਰਾਂ ਨੂੰ ਨਾਲ ਲੈ ਕੇ ਚੱਲਣਾ ਪਊ। ਨਿਰਾ ਇਹ ਨਹੀਂ ਹੈਗਾ ਵੀ ਆਪਾਂ ਜੋ ਬੋਲਤਾ, ਜੋ ਕਰਤਾ, ਵੀ ਇੱਕੋ ਬੰਦੇ ਨੂੰ ਲੈ ਕੇ, ਜੇ ਉਹਦੇ ਕੋਲ ਚਾਰ ਪੈਸੇ ਨੇ ਤੇ ਉਹ ਖਰੀਦ ਲੈਂਦੇ ਨੇ ਇੱਥੇ ਆਇਆਂ ਨੂੰ ਜਿੰਨੇ ਪ੍ਰਧਾਨ ਨੇ, ਇਹਦਾ ਮਤਲਬ ਵੀ ਕਾਂਗਰਸ ਵਿਕ ਗਈ। ਇਸ ਕਰਕੇ ਮੈਂ ਸੈਂਟਰ ਦੀ ਜਿਹੜੀ ਲੀਡਰਸ਼ਿਪ ਆ ਸਾਡੀ, ਪ੍ਰਧਾਨ ਸਾਹਿਬ ਨੇ ਸਾਡੇ ਖੜਗੇ ਸਾਹਿਬ ਔਰ ਰਾਹੁਲ ਗਾਂਧੀ ਜੀ ਨੇ ਔਰ ਸ਼੍ਰੀਮਤੀ ਸੋਨੀਆ ਗਾਂਧੀ ਜੀ ਨੇ, ਪ੍ਰਿਯੰਕਾ ਗਾਂਧੀ ਜੀ ਨੇ, ਮੈਂ ਬੇਨਤੀ ਕਰਦਾ ਸਾਰਿਆਂ ਅੱਗੇ ਵੀ ਤੁਸੀਂ ਇਹ ਧੜੇਬੰਦੀਆਂ ਜਿਹੜੀਆਂ ਇੱਥੋਂ ਦੀਆਂ ਉਹਨਾਂ ਨੂੰ ਬੁਲਾ ਕੇ ਉਹਨਾਂ ਨੂੰ ਸਿੱਧਾ ਕਰੋ ਤੇ ਜ਼ਿਲ੍ਹੇ ਤੋਂ ਲੈ ਕੇ ਪੰਜਾਬ ਤੱਕ ਜਿਹੜੇ ਸਾਰੇ ਨੇ ਤੁਸੀਂ ਹੁਣ ਤੋਂ ਜਿਹਨਾਂ ਲਾਮਬੰਦ ਕੀਤੇ ਤੇ ਹਰਿਆਣੇ ਵਾਲਾ ਹਾਲ ਹੋਣਾ ਇੱਥੇ, ਫਿਰ ਦੇਖ ਲੈਣਾ। ਮੈਂ ਜਿਹੜੀ ਅੱਜ ਗੱਲ ਕਹਿ ਰਿਹਾ ਦਾਅਵੇ ਨਾਲ ਕਹਿ ਰਿਹਾ। ਸੋ ਇਸ ਕਰਕੇ ਸਾਡੀ ਬੇਨਤੀ ਹੈ, ਅਪੀਲ ਹੈ, ਅਸੀਂ ਤਾਂ ਸੁਝਾਅ ਦੇ ਸਕਦੇ ਹਾਂ, ਜੇ ਸਾਡੇ ਸੁਝਾਅ ਮੰਨੇ ਜਾਣਗੇ ਤੇ ਬੜੀ ਤੁਹਾਡੀ ਮਿਹਰਬਾਨੀ ਹੋਊਗੀ, ਨਹੀਂ ਤਾਂ ਅੱਗੇ ਵੀ ਅਸੀਂ ਤੁਰੇ ਫਿਰਦੇ ਹਾਂ, ਫਿਰ ਤੁਰੇ ਫਿਰਾਂਗੇ ਸਾਰੇ।
ਗੱਲ ਕਰੀਏ ਵਿਸ਼ਵ ਸਿੱਖ ਰਾਜਪੂਤ ਭਾਈਚਾਰੇ ਦੇ ਵਿੱਚ ਬੜੇ ਲੰਮੇ ਸਮੇਂ ਤੋਂ ਤੁਸੀਂ ਕੰਮ ਨੂੰ ਵੀ ਸੰਭਾਲਿਆ, ਸੇਵਾ ਵੀ ਕੀਤੀ ਹੈ, ਸਪੋਰਟ ਦੇ ਲਈ ਨੌਜਵਾਨਾਂ ਦੀ ਵੀ ਕਾਫੀ ਹੈਲਪ ਕੀਤੀ ਹੈ।
ਦੇਖੋ, ਇਹ ਜਿਹੜੀਆਂ ਨੇ ਲਹਿਦਾ ਨੇ, ਇਹ ਜਿਵੇਂ ਹੁਣ ਅਸੀਂ ਹਜ਼ਾਰ ਹਜ਼ਾਰ ਗਿਆਰਾਂ ਗਿਆਰਾਂ ਸੌ ਕੁੜੀਆਂ ਦੇ ਵਿਆਹ ਕਰਦੇ ਰਹੇ ਹਾਂ, ਵਰਲਡ ਕਬੱਡੀ ਕੱਪ ਅਸੀਂ ਕਰਾਏ ਨੇ, ਬਾਹਰਲੀਆਂ ਕੰਟਰੀਆਂ ਜਾ ਕੇ ਏਸ਼ੀਆ ਚੈਂਪੀਅਨਸ਼ਿਪਾਂ ਕਰਾਈਆਂ ਨੇ, ਜਾਂ ਵਿਸ਼ਵ ਸਿੱਖ ਰਾਜਪੂਤ ਭਾਈਚਾਰੇ ਨੂੰ ਲਾਮਬੰਦ ਕਰ ਰਹੇ ਹਾਂ। ਅਸੀਂ ਤਾਂ ਇਸ ਕਰਕੇ ਕਰ ਰਹੇ ਹਾਂ ਉਹਨੂੰ ਕਾਂਗਰਸ ਨੂੰ ਮਜ਼ਬੂਤੀ ਹੋਵੇ, ਤੇ ਜੇ ਇਹਨਾਂ ਦੇ ਸਮਝ ਨਹੀਂ ਪੈਂਦੀ ਭਾਈ ਕੋਈ ਗੱਲ ਨਹੀਂ, ਅਸੀਂ ਤਾਂ ਆਪਣਾ ਜਿਹੜਾ ਹੈਗਾ ਸਿਸਟਮ ਚਲਾਈ ਜਾਣਾ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਗੁਰਮੇਲ ਪਹਿਲਵਾਨ ਜੀ ਸਾਡੇ ਗਨਮੈਨ ਵਾਪਸ ਕਰਾਤੇ, ਵਾਪਸ ਲੈ ਲਏ, ਸਾਨੂੰ ਕੋਈ ਫਰਕ ਨਹੀਂ, ਅਸੀਂ ਅੱਜ ਵੀ ਤੁਰੇ ਫਿਰਦੇ ਹਾਂ। ਇਹਨਾਂ ਨੂੰ ਜਿਹਨਾਂ ਨੂੰ ਜ਼ਿਆਦਾ ਡਰ ਲੱਗਦਾ ਉਹਨਾਂ ਨੂੰ ਹੋਰ ਗਨਮੈਨਾਂ ਨੂੰ ਬੇਨਤੀ ਕਰਦਾ ਵੀ ਇਹਨਾਂ ਨੂੰ ਹੋਰ ਗਨਮੈਨ ਦੇਣ, ਇਹਨਾਂ ਦੇ ਘਰਾਂ ਦੇ ਬਾਹਰ ਵੀ ਵੀਹ ਵੀਹ ਗਨਮੈਨ ਖਿਲਾਰਨ, ਕਿਉਂ ਖਤਰਾ ਹੈ। ਲੋਕਾਂ ਨਾਲ ਮਾੜਾ ਕੀਤਾ, ਅਸੀਂ ਮਾੜਾ ਨਹੀਂ ਕੀਤਾ, ਅਸੀਂ ਤੁਰੇ ਫਿਰਦੇ ਹਾਂ, ਕੋਈ ਗੱਲ ਨਹੀਂ ਹੈ।
ਅੱਜ ਫਿਰ ਜਿਹੜੀ ਵਿਸ਼ੇ ਤੇ ਗੱਲਬਾਤ ਹੋਈ ਆ ਉਹਦੀ ਵਿਚਾਰ ਦੇ ਲਈ ਕੀ ਕੀ ਕਹਿਣਾ ਚਾਹੁੰਦੇ ਲਾਸਟ ਵਿੱਚ?
ਜਿਹੜਾ ਅੱਜ ਦੀ ਅੱਜ ਦੀ ਦਾ ਮੇਨ ਇਹ ਹੈ ਕਿ ਵਰਕਰ ਜਿਹੜੇ ਨੇ ਮੇਰੇ ਕੋਲ ਆਏ ਨੇ, ਘਰੇ ਬੈਠੇ ਸੀ, ਉਹ ਕਹਿੰਦੇ ਭਲਵਾਨ ਜੀ ਵੀ ਸਾਰੇ ਘਰਾਂ 'ਚ ਬੈਠੇ ਹੋਏ ਵਰਕਰ, ਜੇ ਅਗਾਂਹ ਦੀਆਂ ਇਲੈਕਸ਼ਨਾਂ ਦੀ ਤਿਆਰੀ ਕਰਨੀ ਹੈ ਉਹਦੇ ਲਈ ਤਕੜੇ ਹੋ, ਅੱਗੇ ਲੱਗੋ ਤੇ ਅਸੀਂ ਤੁਹਾਡੇ ਨਾਲ ਹਾਂ। ਤੇ ਮੈਂ ਉਹਨਾਂ ਦਾ ਧੰਨਵਾਦ ਕੀਤਾ ਸਾਰਿਆਂ ਦਾ। ਬਾਕੀ ਹਾਈ ਕਮਾਨ ਬੈਠੀ ਹੈ, ਦੇਖਣਾ ਤਾਂ ਉਹਨਾਂ ਨੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।